ਸਾਸੀ ਪੀਸਫੁੱਲੀਆਂ, ਫਿਰ ਗੋਲੇ ਕਿਉਂ ਦਾਗੇ ਗਏ? ਕਿਉਂ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾ ਰਹੀਆਂ ਨੇ? ਜਦੋਂ ਅਸੀਂ ਸ਼ਾਂਤੀ ਦੇ ਵਿੱਚ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਪੀਸਫੁਲੀ, ਫਿਰ ਕਿਉਂ ਕਰਿਆ ਜਾ ਰਿਹਾ ਹੈ ਕੰਮ?
ਚੰਡੀਗੜ੍ਹ ਪ੍ਰਸ਼ਾਸਨ ਅੱਥਰੂ ਗੈਸ ਦੇ ਗੋਲੇ ਸਿੱਟ ਰਿਹਾ, ਸਾਈਡ ਦੇ ਉੱਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਆ।
ਸਾਡੇ ਹੱਥ ਦੇ ਵਿੱਚ ਆ ਮੋਰਚਾ। ਜੇ ਹੁਣ ਗੋਲਾਬਾਰੀ ਹੋਈ ਹੈ, ਫਿਰ ਸਾਥੋਂ ਬੁਰਾ ਕੋਈ ਨਹੀਂ ਹੈਗਾ। ਫਿਰ ਚਾਹੇ ਸਾਨੂੰ ਘੋੜਿਆਂ ਤੇ ਕਾਠੀਆਂ ਪਾਉਣੀਆਂ ਪੈਣ, ਪ੍ਰਸ਼ਾਸਨ ਸੁਣ ਲਵੇ।
ਕਿ ਪ੍ਰਸ਼ਾਸਨ ਨੂੰ ਇੰਨਾ ਪਤਾ ਨਹੀਂ ਕਿ ਕਿਸੇ ਧਰਮ ਦੀ ਮਰਿਆਦਾ ਕੀ ਹੈ ਤੇ ਤੁਸੀਂ ਇੱਥੇ ਅੱਥਰੂ ਗੈਸ ਦੇ ਗੋਲੇ ਚਲਾ ਰਹੇ ਹੋ। ਕਿਹਨਾਂ ਵੱਲੋਂ ਇਜਾਜ਼ਤ ਮਿਲੀ ਹੈ ਇਹਨਾਂ ਨੂੰ? ਕਿਉਂਕਿ ਕਹਿੰਦੇ ਪਹਿਲਾਂ ਪਿੱਛੋਂ ਇਜਾਜ਼ਤ ਮਿਲਦੀ ਹੈ, ਉਸ ਤੋਂ ਬਾਅਦ ਇਹ ਚੀਜ਼ਾਂ ਹੁੰਦੀਆਂ ਨੇ।
ਸਰਕਾਰ ਬੰਨਿਓ, ਸਰਕਾਰ Bhagwantman ਦੀ ਇਜਾਜ਼ਤ ਆ ਇਹ।
ਇਹ ਪ੍ਰਸ਼ਾਸਨ ਨੇ ਜਿਹੜਾ ਚਲਾਇਆ ਉਸ ਪਾਸੇ ਤੋਂ, ਇੱਥੇ ਨਾਲ ਹੀ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ ਆ। ਇਹ ਹੱਦਾਂ ਪਾਰ ਹੋ ਰਹੀਆਂ ਨੇ ਚੰਡੀਗੜ੍ਹ ਪ੍ਰਸ਼ਾਸਨ ਦੀਆਂ।
ਦੇਖੋ, ਬੇਅਦਬੀਆਂ ਦਾ ਹੀ ਇਨਸਾਫ ਲੈਣਾ ਹੈ ਤੇ ਪ੍ਰਸ਼ਾਸਨ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਅੱਥਰੂ ਗੈਸ ਛੱਡ ਰਿਹਾ, ਜੱਸ ਕਿੱਡੀ ਮਾੜੀ ਗੱਲ ਆ।
ਇਹ ਹਜੇ ਚੱਲਣ ਵਾਲਾ ਹੈ, ਇਹ ਚੱਲਿਆ ਨਹੀਂ ਹੈਗਾ, ਕਿਸੇ ਵੇਲੇ ਵੀ ਚੱਲ ਸਕਦਾ ਹੈ, ਕਿਸੇ ਵੇਲੇ ਵੀ ਬਲਾਸਟ ਹੋ ਸਕਦਾ ਹੈ।
ਗੁਰੂ ਸਾਹਿਬ ਦੇ ਉੱਤੇ ਸਿੱਟਿਆ, ਸਾਡੇ ਉੱਤੇ ਸਿੱਟ ਦਿਓ। ਸ਼ਾਂਤਮਈ ਤਰੀਕੇ ਨਾਲ ਬਿਆਲੀ ਚ ਧਰਨਾ ਸੀਗਾ, ਬਿਆਲੀ ਚ ਧਰਨਾ ਦੇ ਕੇ ਆ ਗਏ, ਉੱਥੋਂ ਧਰਨਾ ਇਹਨਾਂ ਨੇ ਚੁਕਾਤਾ।
ਇਹ ਇਸ ਦੇ ਵਿੱਚੋਂ ਧੂੰਆਂ ਨਿਕਲਦਾ, ਇਹ ਕਿਸੇ ਵੇਲੇ ਵੀ ਚੱਲ ਸਕਦਾ। ਇਹ ਚੰਡੀਗੜ੍ਹ ਪ੍ਰਸ਼ਾਸਨ ਨੇ ਗਿਫਟ ਭੇਜਿਆ ਜੋ ਸੰਗਤ ਇੱਥੇ ਬੈਠੀ ਹੋਈ ਹੈ ਉਹਨਾਂ ਵਾਸਤੇ। ਤਰੀਕ ਵੀ ਲਿਖੀ ਹੋਈ ਹੈ ਅੱਠ ਬਾਈ ਅੱਠ ਪੱਚੀ, ਤਾਂ ਸਾਰਾ ਕੁਛ ਇਸ ਦੇ ਉੱਤੇ ਵਾਰਨਿੰਗ ਲਿਖੀ ਹੋਈ ਹੈ ਜਿਸ ਤਰੀਕੇ ਦੇ ਨਾਲ ਇਸ ਚੀਜ਼ ਨੂੰ ਸਾਰਿਆਂ ਨੂੰ ਚਲਾਇਆ ਗਿਆ। ਤੇ ਸਾਹਮਣੇ ਉੱਚ ਅਧਿਕਾਰੀ ਖੜੇ ਹੋਏ ਨੇ ਤੇ ਉਹਨਾਂ ਨੂੰ ਅਸੀਂ ਇਹ ਵੀ ਸ਼ੋਅ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜੋ ਇਹ ਚਲਾਇਆ ਗਿਆ, ਸੈੱਲ ਭੇਜਿਆ ਗਿਆ ਤੇ ਇਹ ਇਸ ਤਰੀਕੇ ਦੇ ਨਾਲ ਜਾਨਲੇਵਾ, ਸਾਡੇ ਹੱਥ ਤੇ ਵੀ ਚੱਲ ਸਕਦਾ। ਜਿਸ ਤਰੀਕੇ ਦੇ ਨਾਲ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਤੁਸੀਂ ਤਸਵੀਰ ਦੇਖੋ, ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਹੋਇਆ, ਸੰਗਤ ਜਾਪ ਕਰ ਰਹੀ ਹੈ, ਜਾਪ ਕਰਦਿਆਂ ਦੇ ਨਾਲ ਹੀ ਇਹ ਗੋਲਾਬਾਰੀ ਜਿਹੜੀ ਕੀਤੀ ਜਾ ਰਹੀ ਹੈ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਤਹਿਸੀਲਦਾਰ ਸਾਹਿਬ ਪਹੁੰਚੇ ਨੇ, ਤਹਿਸੀਲਦਾਰ ਸਾਹਿਬ, ਜਿਸ ਤਰੀਕੇ ਨਾਲ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ, ਸ਼ੈੱਲ ਆ ਰਹੇ ਨੇ, ਪ੍ਰਸ਼ਾਸਨ ਇਸ ਚੀਜ਼ ਨੂੰ ਕਿਵੇਂ ਦੇਖੇਗਾ, ਕੀ ਗੱਲਬਾਤ ਕਰੇਗਾ, ਕਿਉਂ ਇਹ ਅੱਥਰੂ ਗੈਸ ਦੇ ਗੋਲੇ ਪੰਜਾਬ ਦੀ ਹੱਦ ਸਿੱਟੇ ਜਾ ਰਹੇ ਨੇ?
ਬਈ ਚੱਲ ਰਹੀ ਗੱਲ, ਚੱਲ ਰਹੀ।
ਚੰਡੀਗੜ੍ਹ ਦੀਆਂ ਬਰੂਹਾਂ ਦੇ ਉੱਤੇ ਮੌਜੂਦ ਆ। ਸਾਨੂੰ ਹੁਣ ਬਰਗਾੜੀ ਚੇਤੇ ਆ ਰਿਹਾ, ਜਿਸ ਤਰੀਕੇ ਦੇ ਨਾਲ ਸੰਗਤ ਸਤਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਕਰ ਰਹੀ ਸੀਗੀ, ਗੋਲੀਆਂ ਚੱਲੀਆਂ ਸੀਗੀਆਂ, ਉਹ ਮਾਹੌਲ ਇੱਥੇ ਕ੍ਰੀਏਟ ਕੀਤਾ ਜਾ ਰਿਹਾ ਚੰਡੀਗੜ੍ਹ ਦੀਆਂ ਬਰੂਹਾਂ ਦੇ ਉੱਤੇ। ਚੰਡੀਗੜ੍ਹ ਪ੍ਰਸ਼ਾਸਨ ਅੱਥਰੂ ਗੈਸ ਦੇ ਗੋਲੇ ਸਿੱਟ ਰਿਹਾ, ਸਾਈਡ ਦੇ ਉੱਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਆ। ਕਿ ਪ੍ਰਸ਼ਾਸਨ ਨੂੰ ਇੰਨਾ ਪਤਾ ਨਹੀਂ ਕਿ ਕਿਸੇ ਧਰਮ ਦੀ ਮਰਿਆਦਾ ਕੀ ਹੈ ਤੇ ਤੁਸੀਂ ਇੱਥੇ ਅੱਥਰੂ ਗੈਸ ਦੇ ਗੋਲੇ ਚਲਾ ਰਹੇ ਹੋ। ਇਸ ਪਾਸੇ ਤੋਂ ਮੈਂ ਤਸਵੀਰ ਦਿਖਾਣੀ ਚਾਹਾਂਗਾ ਕਿ ਅੱਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ, ਬਿਲਕੁਲ ਨਾਲ ਨਾਲ ਹੀ ਸਤਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਹੋ ਰਿਹਾ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਆ, ਪਰ ਪ੍ਰਸ਼ਾਸਨ ਆਪਣੀਆਂ ਹੱਦਾਂ ਪਾਰ ਕਰ ਰਿਹਾ। ਤਸਵੀਰ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਅੱਥਰੂ ਗੈਸ ਦੇ ਗੋਲੇ ਚਲਾਏ ਨੇ। ਸੰਗਤ ਦੇ ਵਿੱਚ ਰੋਸ ਹੈ। ਚੰਡੀਗੜ੍ਹ ਗਏ, ਉੱਥੇ ਸਾਰੀਆਂ ਚੀਜ਼ਾਂ ਹੋਈਆਂ, ਉਸ ਤੋਂ ਬਾਅਦ ਇੱਥੇ ਆ ਕੇ ਆਹ ਸਾਰੀ ਚੀਜ਼ ਦਿਖਾਈ ਜਾ ਰਹੀ ਹੈ, ਪਰ ਪ੍ਰਸ਼ਾਸਨ ਕੀ ਕਹਿੰਦਾ ਨਜ਼ਰ ਆ ਰਿਹਾ। ਇਸ ਪਾਸੇ ਨੂੰ ਤੁਸੀਂ ਦੇਖ ਸਕਦੇ ਹੋ ਨਿਹੰਗ ਸਿੰਘ ਫੌਜ ਹੈ ਜਿਹੜੀ ਉਹ ਵੀ ਇੱਥੇ ਪਹੁੰਚੀ ਹੈ। ਪ੍ਰਸ਼ਾਸਨ ਜਿਹੜਾ ਹੈ ਇਸ ਤਰੀਕੇ ਦੇ ਨਾਲ ਸਖਤੀ ਵਰਤਦਾ ਨਜ਼ਰ ਆ ਰਿਹਾ। ਇਸ ਥਾਂ ਦੇ ਉੱਤੇ ਨਿਹੰਗ ਸਿੰਘ ਫੌਜ ਕੰਟਰੋਲ ਕਰ ਰਹੀ ਹੈ, ਪਰ ਜਿਹੜੇ ਤਰੀਕੇ ਦੇ ਨਾਲ ਅੱਥਰੂ ਗੈਸ ਦੇ ਗੋਲੇ ਚਲਾਏ ਗਏ ਨੇ, ਸਿੱਟੇ ਗਏ ਨੇ, ਮੈਂ ਇੱਕ ਵਾਰੀ ਤੁਹਾਨੂੰ ਸ਼ੈੱਲ ਦਿਖਾਵਾਂਗਾ। ਇੱਕ ਤੁਸੀਂ ਸ਼ਾਰਟਸ ਵੀ ਦੇਖੋਗੇ, ਇੱਕ ਨੌਜਵਾਨ ਦੇ ਹੱਥ ਦੇ ਵਿੱਚ ਸੀਗਾ, ਸਾਹਮਣੇ ਸ਼ੈੱਲ ਪਏ ਹੋਏ ਨੇ। ਤੁਸੀਂ ਦੇਖੋਗੇ ਕਿ ਸਾਹਮਣੇ ਡੱਬੀ ਪਈ ਹੋਈ ਹੈ, ਚੱਲੇ ਹੋਏ ਸ਼ੈੱਲ ਪਏ ਹੋਏ ਨੇ। ਜਿਸ ਤਰੀਕੇ ਦੇ ਨਾਲ ਚੰਡੀਗੜ੍ਹ ਪ੍ਰਸ਼ਾਸਨ ਨੇ ਇੱਥੇ ਚਲਾਏ ਨੇ, ਮੈਂ ਇਸ ਪਾਸੇ ਨੂੰ ਦਿਖਾਵਾਂਗਾ ਕਿ ਇਹ ਸ਼ੈੱਲ ਪਿਆ ਹੋਇਆ ਅੱਥਰੂ ਗੈਸ ਦੀ ਗੋਲੀ ਦਾ, ਇਹ ਪ੍ਰਸ਼ਾਸਨ ਨੇ ਜਿਹੜਾ ਚਲਾਇਆ ਉਸ ਪਾਸੇ ਤੋਂ। ਇੱਥੇ ਨਾਲ ਹੀ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ ਆ। ਇਹ ਹੱਦਾਂ ਪਾਰ ਹੋ ਰਹੀਆਂ ਨੇ ਚੰਡੀਗੜ੍ਹ ਪ੍ਰਸ਼ਾਸਨ ਦੀਆਂ। ਇਹਨਾਂ ਨੂੰ ਅਥਾਰਟੀ ਕਿਹਨੇ ਦੇ ਦਿੱਤੀ ਕਿ ਤੁਸੀਂ ਇਸ ਤਰੀਕੇ ਦੇ ਨਾਲ ਸ਼ੈੱਲ ਚਲਾ ਰਹੇ ਹੋ? ਤੁਸੀਂ ਸਾਹਮਣੇ ਦੇਖ ਸਕਦੇ ਹੋ ਬਹੁਤ ਸ਼ੈੱਲ ਪਏ ਹੋਏ ਨੇ, ਇੱਕ ਹੋਰ ਸ਼ੈੱਲ ਪਿਆ ਹੋਇਆ, ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾ ਰਹੀਆਂ ਨੇ। ਤੇ ਇਸ ਪਾਸੇ ਨੂੰ ਜਿਹੜਾ ਇਹ ਆ ਗੈਸ ਵਾਲਾ, ਇਹ ਤਿੰਨ ਚਾਰ ਚੀਜ਼ਾਂ ਜਿਹੜੀਆਂ ਨੇ ਇੱਥੇ ਚਲਾਈਆਂ ਗਈਆਂ ਨੇ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਇਹ ਹਜੇ ਚੱਲਣ ਵਾਲਾ ਹੈ, ਇਹ ਚੱਲਿਆ ਨਹੀਂ ਹੈਗਾ, ਕਿਸੇ ਵੇਲੇ ਵੀ ਚੱਲ ਸਕਦਾ ਹੈ, ਕਿਸੇ ਵੇਲੇ ਵੀ ਬਲਾਸਟ ਹੋ ਸਕਦਾ ਹੈ, ਕਿਉਂਕਿ ਇਹ ਇਸ ਦੇ ਵਿੱਚੋਂ ਧੂੰਆਂ ਨਿਕਲਦਾ, ਇਹ ਕਿਸੇ ਵੇਲੇ ਵੀ ਚੱਲ ਸਕਦਾ। ਇਹ ਚੰਡੀਗੜ੍ਹ ਪ੍ਰਸ਼ਾਸਨ ਨੇ ਗਿਫਟ ਭੇਜਿਆ ਜੋ ਸੰਗਤ ਇੱਥੇ ਬੈਠੀ ਹੋਈ ਹੈ ਉਹਨਾਂ ਵਾਸਤੇ। ਤਾਂ ਇਸ ਦੇ ਉੱਤੇ ਜਿਹੜੀ ਹੈ ਤਰੀਕ ਵੀ ਲਿਖੀ ਹੋਈ ਹੈ ਅੱਠ ਬਾਈ ਅੱਠ ਪੱਚੀ, ਤਾਂ ਸਾਰਾ ਕੁਛ ਇਸ ਦੇ ਉੱਤੇ ਵਾਰਨਿੰਗ ਲਿਖੀ ਹੋਈ ਹੈ ਜਿਸ ਤਰੀਕੇ ਦੇ ਨਾਲ ਇਸ ਚੀਜ਼ ਨੂੰ ਸਾਰਿਆਂ ਨੂੰ ਚਲਾਇਆ ਗਿਆ। ਤੇ ਸਾਹਮਣੇ ਉੱਚ ਅਧਿਕਾਰੀ ਖੜੇ ਹੋਏ ਨੇ ਤੇ ਉਹਨਾਂ ਨੂੰ ਅਸੀਂ ਇਹ ਵੀ ਸ਼ੋਅ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜੋ ਇਹ ਚਲਾਇਆ ਗਿਆ, ਸੈੱਲ ਭੇਜਿਆ ਗਿਆ, ਤੇ ਇਹ ਇਸ ਤਰੀਕੇ ਦੇ ਨਾਲ ਜਾਨਲੇਵਾ, ਸਾਡੇ ਹੱਥ ਤੇ ਵੀ ਚੱਲ ਸਕਦਾ। ਤੇ ਇਸ ਪਾਸੇ ਤੋਂ ਇਹ ਤਸਵੀਰ ਹੈ ਚੰਡੀਗੜ੍ਹ ਪ੍ਰਸ਼ਾਸਨ ਦੀ। ਨਹੀਂ ਨਹੀਂ ਕੋਈ ਨਹੀਂ, ਮੈਂ ਆਪਦੇ ਕੋਲ ਰੱਖੂੰਗਾ। ਤੇ ਇੱਧਰ ਨਿਹੰਗ ਸਿੰਘ ਫੌਜ ਹੈ, ਇਹ ਚੱਲ ਸਕਦਾ, ਕਿਸੇ ਵੇਲੇ ਵੀ ਚੱਲ ਸਕਦਾ। ਜਿਸ ਤਰੀਕੇ ਦੀ ਸਥਿਤੀ ਸਾਰੀ ਇੱਥੇ ਹੋਈ ਹੈ, ਤੁਹਾਨੂੰ ਅਸੀਂ ਤਸਵੀਰ ਸਾਂਝੀ ਕਰ ਰਹੇ ਹਾਂ ਜੋ ਇੱਥੇ ਮਾਹੌਲ ਜਿਹੜਾ ਹੈ। ਸੈਣੇ ਵਾਲਾ ਸਰਪੰਚ ਬਈ ਇੱਕ ਮਿੰਟ ਆ ਮੈਂ ਲੈ ਕੇ ਆਇਆ ਉਧਰੋਂ, ਇੱਧਰ ਇੱਧਰ ਅੱਗੇ ਆ ਜਾਓ। ਆ ਮੈਂ ਲੈ ਕੇ ਆਇਆ, ਇਹ ਉਹਨਾਂ ਨੇ ਉਧਰੋਂ ਤੋਹਫਾ ਭੇਜਿਆ ਤੁਹਾਡੇ ਵਾਸਤੇ, ਜਿਹੜੀ ਸੰਗਤ ਬੈਠੀ ਹੋਈ ਹੈ ਉਹਨਾਂ ਵਾਸਤੇ ਤੋਹਫਾ ਭੇਜਿਆ। ਇਹਨਾਂ ਨੂੰ ਕਿਵੇਂ ਦੇਖਦੇ ਹੋ, ਇਹ ਚੱਲਣ ਵਾਲਾ ਹੈ?
ਬਾਈ ਮਹਾਰਾਜ ਦੀ ਸਹੁੰ, ਚੱਲਣ ਵਾਲਾ ਕੋਈ ਗੱਲ ਨਹੀਂ, ਚੱਲ ਜੇ। ਗੁਰੂ ਸਾਹਿਬ ਦੇ ਉੱਤੇ ਸਿੱਟਿਆ, ਸਾਡੇ ਉੱਤੇ ਸਿੱਟ ਦਿਓ। ਸ਼ਾਂਤਮਈ ਤਰੀਕੇ ਨਾਲ ਬਿਆਲੀ ਚ ਧਰਨਾ ਸੀਗਾ, ਬਿਆਲੀ ਚ ਧਰਨਾ ਦੇ ਕੇ ਆ ਗਏ, ਉੱਥੋਂ ਧਰਨਾ ਇਹਨਾਂ ਨੇ ਚੁਕਾਤਾ, ਸੰਗਤ ਇੱਥੇ ਆ ਗਈ। ਉਦੋਂ ਬਾਅਦ ਤੁਸੀਂ ਲਾਈਵ ਦੇਖ ਲਓ, ਮੈਂ ਵੀ ਕੀਤਾ, ਮੈਂ ਉਧਰੋਂ ਆ ਰਿਹਾ ਸੀ ਦੂਜੇ ਚੌਂਕ ਤੋਂ ਉੱਪਰ ਦੀ, ਅਚਾਨਕ ਗੋਲੇ ਡਿੱਗਣ ਲੱਗ ਗਏ।
ਕੀ ਲੱਗਦਾ ਕੋਈ ਗੁਰੂ ਦਾ ਡਰ ਨਹੀਂ ਰਿਹਾ ਇਹਨਾਂ ਨੂੰ?
ਇਹਨਾਂ ਨੂੰ ਕਾਹਦਾ ਡਰ ਆ? ਇਹਨਾਂ ਨੂੰ ਕਾਹਦਾ ਡਰ ਆ ਗੁਰੂ ਦਾ? ਆਹ ਸਿੰਘ ਦੀਆਂ ਅੱਖਾਂ ਦੇਖ ਲਓ।
ਅਥਾਰਟੀ ਕਿਸ ਕਿਹਨਾਂ ਵੱਲੋਂ ਇਜਾਜ਼ਤ ਮਿਲੀ ਹੈ ਇਹਨਾਂ ਨੂੰ? ਕਿਉਂਕਿ ਕਹਿੰਦੇ ਪਹਿਲਾਂ ਪਿੱਛੋਂ ਇਜਾਜ਼ਤ ਮਿਲਦੀ ਹੈ, ਉਸ ਤੋਂ ਬਾਅਦ ਇਹ ਚੀਜ਼ਾਂ ਹੁੰਦੀਆਂ ਨੇ।
ਸਰਕਾਰ ਬੰਨਿਓ, ਸਰਕਾਰ bhagwantman ਦੀ ਇਜਾਜ਼ਤ ਆ ਇਹ, ਹੋਰ ਕਿਹਦੀ ਇਜਾਜ਼ਤ ਆ?
ਹੂੰ ਹੂੰ
ਇੱਥੇ ਖੜਿਆਂ ਦੇ ਗੋਲੇ ਤੁਸੀਂ ਤੁਹਾਡੀ ਰਿਕਾਰਡਿੰਗ 'ਚ ਵੀ ਹੈਗਾ ਹੈ।
ਸਟਨ ਗ੍ਰਨੇਡ ਵੀ ਛੱਡੇ ਗਏ ਬਾਈ, ਸਟਨ ਗ੍ਰਨੇਡ ਵੀ ਆ ਅੱਖਾਂ ਦਾ ਹਾਲ ਦੇਖੋ ਵੀਰੇ
ਇੱਕ ਬਈ ਜਿਹੜੇ ਨੇ ਬੇਹੋਸ਼, ਇਹਦੇ ਵਿੱਚ ਨਾ ਵੱਜੋ, ਇਹ ਚੱਲ ਸਕਦਾ ਕਿਸੇ ਵੇਲੇ ਵੀ। ਬਾਬਾ ਕੁਲਵਿੰਦਰ ਸਿੰਘ ਜੀ, ਬਾਬਾ ਜੀ, ਮਹਾਰਾਜ ਦਾ ਪ੍ਰਕਾਸ਼ ਹੋਇਆ, ਨਾਲ ਇਹ ਆ ਰਹੇ ਨੇ ਗੋਲੇ ਉਧਰੋਂ, ਤੁਹਾਨੂੰ ਕੀ ਲੱਗਦਾ ਕਿ ਸ਼ੈੱਲ ਉਧਰੋਂ ਆ ਰਹੇ ਨੇ ਤੇ ਸਥਿਤੀ ਆਪ ਖਰਾਬ ਕੀਤੀ ਜਾ ਰਹੀ ਹੈ?
ਦੇਖੋ, ਪ੍ਰਸ਼ਾਸਨ ਨੂੰ ਸੋਚਣ ਦੀ ਲੋੜ ਹੈ। ਦੇਖੋ ਕਿੰਨੇ ਵਧੀਆ ਆਪਣੇ ਗੁਰਮਤਿ ਦੋ ਸਾਲ ਕਿੱਡੇ ਜਾਬਤੇ ਸੰਘਰਸ਼ ਚੱਲਿਆ। ਜੇ ਹੁਣ ਪ੍ਰਸ਼ਾਸਨ ਧੱਕਾ ਕਰ ਰਿਹਾ, ਗੋਲੇ ਮਾਰ ਰਿਹਾ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਇਸੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਲੈਣ ਲਈ ਅਸੀਂ ਬੈਠੇ ਹਾਂ। ਦੇਖੋ, ਬੇਅਦਬੀਆਂ ਦਾ ਹੀ ਇਨਸਾਫ ਲੈਣਾ ਹੈ ਤੇ ਪ੍ਰਸ਼ਾਸਨ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਅੱਥਰੂ ਗੈਸ ਛੱਡ ਰਿਹਾ, ਜਸ ਕਿੱਡੀ ਮਾੜੀ ਗੱਲ ਆ। ਕੀ ਪ੍ਰਸ਼ਾਸਨ ਨੂੰ ਚੰਗੀ ਗੱਲ ਆ ਕੋਈ? ਸਰਕਾਰਾਂ ਨੂੰ ਸੋਚਣ ਦੀ ਲੋੜ ਨਹੀਂ ਗੀ। ਕੀ ਗੱਲ ਹੈ ਕਿ ਪੰਜਾਬ ਦਾ ਸੀਐਮ ਇੰਨਾ ਨਹੀਂ ਕਰ ਸਕਦਾ ਕਿ ਪੰਜਾਬ ਦੇ ਲੋਕਾਂ ਨਾਲ ਮੀਟਿੰਗ ਨਹੀਂ ਕਰ ਸਕਦਾ? ਕਾਹਦਾ ਸੀਐਮ ਹੈ?
ਇਹ ਬਰਗਾੜੀ ਚੇਤੇ ਆਊਗੀ? ਕਹਿੰਦੇ ਬਰਗਾੜੀ ਜਦੋਂ ਹੋਈ ਸੀਗੀ ਪੰਦਰਾਂ ਦੇ ਵਿੱਚ ਗੋਲੀਆਂ ਚੱਲੀਆਂ ਸੀ, ਸੰਗਤ ਜਾਪ ਕਰ ਰਹੀ ਸੀ, ਪ੍ਰਕਾਸ਼ ਜਿਸ ਤਰੀਕੇ ਨਾਲ ਇੱਥੇ ਹੋਇਆ ਉੱਥੇ ਵੀ ਇਹੀ ਮਾਹੌਲ ਸੀਗਾ। ਬਰਗਾੜੀ ਚੇਤੇ ਆ ਰਿਹਾ ਫਿਰ ਅੱਜ ਤੁਹਾਨੂੰ?
ਦੇਖੋ, ਬਿਲਕੁਲ ਆ ਰਿਹਾ। ਦੇਖੋ, ਜਦੋਂ ਸ਼ਾਂਤਮਈ ਬੈਠੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਆ। ਦੇਖੋ, ਇਸ ਕਰਕੇ ਪ੍ਰਸ਼ਾਸਨ ਨੂੰ ਸੋਚਣ ਦੀ ਲੋੜ ਹੈ, ਸ਼ਰਮ ਆਉਣੀ ਚਾਹੀਦੀ।
ਬਿਲਕੁਲ ਬਾਬਾ ਰਾਏ ਰਾਜ ਜੀ, ਇਹ ਸ਼ੈੱਲ ਭੇਜੇ ਜਾ ਰਹੇ ਨੇ ਉਧਰੋਂ, ਸੰਗਤ ਬੈਠੀ ਹੋਈ ਹੈ, ਮਾਹੌਲ ਜਿਹੜਾ ਖਰਾਬ ਕੀਤਾ ਜਾ ਰਿਹਾ ਜਾਂ ਫਿਰ ਇੱਥੋਂ ਨੌਜਵਾਨ ਕਰ ਰਹੇ ਨੇ ਜਿਸ ਤਰੀਕੇ?
ਜਾਣ ਬੁੱਝ ਕੇ ਦੇਖੋ, ਇਹ ਸਾਸੀ ਪੀਸਫੁੱਲੀਆਂ, ਫਿਰ ਗੋਲੇ ਕਿਉਂ ਦਾਗੇ ਗਏ? ਕਿਉਂ ਪਾਣੀ ਦੀਆਂ ਬਛਾਲਾਂ ਮਾਰੀਆਂ ਜਾ ਰਹੀਆਂ ਨੇ? ਜਦੋਂ ਅਸੀਂ ਸ਼ਾਂਤੀ ਦੇ ਵਿੱਚ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਪੀਸਫੁਲੀ, ਫਿਰ ਕਿਉਂ ਕਰਿਆ ਜਾ ਰਿਹਾ ਹੈ ਕੰਮ?
ਜੀ ਬਿਲਕੁਲ।
ਹੈ ਜਿਹੜੇ ਸਾਡੇ ਆਗੂ ਨੇ ਉਹ ਸਾਰੇ ਅੰਦਰ ਫੜ ਕੇ ਕਰਤੇ ਤੇ ਅਸੀਂ ਵੀ ਚਲੇ ਗਏ, ਸੋ ਟਕਰਾਅ ਹੋ ਗਿਆ। ਅਸੀਂ ਵਾਪਸ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਉੱਥੇ ਗੋਲਾਬਾਰੀ ਹੋ ਗਈ ਮੋਰਚੇ ਦੇ ਵਿੱਚ, ਅਸੀਂ ਹੁਣ ਸਾਡੇ ਹੱਥ ਦੇ ਵਿੱਚ ਆ ਮੋਰਚਾ, ਜੇ ਹੁਣ ਗੋਲਾਬਾਰੀ ਹੋਈ ਆ ਫਿਰ ਸਾਥੋਂ ਬੁਰਾ ਕੋਈ ਨਹੀਂ ਹੈਗਾ। ਫਿਰ ਚਾਹੇ ਸਾਨੂੰ ਘੋੜਿਆਂ ਤੇ ਕਾਠੀਆਂ ਪਾਉਣੀਆਂ ਪੈਣ, ਪ੍ਰਸ਼ਾਸਨ ਸੁਣ ਲਵੇ, ਫਿਰ ਚਾਹੇ ਸਾਨੂੰ ਕੁਝ ਕਰਨਾ ਪਵੇ, ਫਿਰ ਅਸੀਂ ਮਗਰ ਨਹੀਂ ਹਟਾਂਗੇ ਜਾਂ ਗੋਲਾਬਾਰੀ ਬੰਦ ਕਰੇ।
ਇਹ ਮਾਹੌਲ ਕਿਉਂ ਖਰਾਬ ਕੀਤਾ ਜਾ ਰਿਹਾ? ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਸ਼ਾਂਤਮਈ ਬੈਠੇ ਹੋਏ ਆ, ਫਿਰ ਮਾਹੌਲ ਕਿਉਂ ਖਰਾਬ ਕੀਤਾ ਜਾ ਰਿਹਾ? ਚੰਡੀਗੜ੍ਹ ਪ੍ਰਸ਼ਾਸਨ ਕਰ ਰਿਹਾ ਕਿ ਫਿਰ ਪੰਜਾਬ ਪੁਲਿਸ ਕਰ ਰਹੀ ਹੈ, ਪੰਜਾਬ ਸਰਕਾਰ ਕਰ ਰਹੀ ਹੈ?
ਇਹ ਤਾਂ ਹੁਣ ਇਹੀ ਦੱਸਣ, ਸਾਨੂੰ ਨਹੀਂ ਪਤਾ ਸੀ, ਚਲੇ ਗਏ ਸੀ ਗਾਹਾਂ ਚੰਡੀਗੜ੍ਹ ਦੇ ਵਿੱਚ, ਉਦੋਂ ਬਾਅਦ ਗੋਲਾਬਾਰੀ ਹੋਈ ਆ। ਹੁਣ ਅਸੀਂ ਆਏ ਆ ਇੱਥੇ, ਮੋਰਚਾ ਸੰਭਾਲ ਲਿਆ, ਹੁਣ ਨਿਹੰਗ ਸਿੰਘ ਫੌਜਾਂ ਦੇ ਅੰਡਰ ਆ ਤੇ ਪੁਲਿਸ ਪ੍ਰਸ਼ਾਸਨ ਸੋਚ ਸਮਝ ਕੇ ਗੋਲੇ ਗੋਲਾ ਦਾਗੇ, ਫਿਰ ਕਹਿਣਗੇ ਸਾਡੇ ਤੇ ਆਹ ਹੋ ਗਿਆ।
ਬਿਲਕੁਲ ਬਿਲਕੁਲ। ਬਾਬਾ ਰਾਏ ਰਾਜ ਸਿੰਘ ਜੀ ਸੀਗੇ ਤੇ ਕਹਿੰਦੇ ਸੋਚ ਸਮਝ ਕੇ ਗੋਲੇ ਦਾਗੇ ਜਾਣ, ਜਿਸ ਤਰੀਕੇ ਦੇ ਨਾਲ ਇਹ ਸਾਰੀ ਚੀਜ਼ ਹੈ। ਇੱਕ ਵਾਰੀ ਮੈਂ ਹਰੀਸ਼ ਨੂੰ ਨਾਲ ਲੈ ਕੇ ਜਾਵਾਂਗਾ ਕਿ ਅਸੀਂ ਉਹ ਪੰਡਾਲ ਦਿਖਾਈਏ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਹੋਇਆ, ਜਿੱਥੇ ਸੰਗਤ ਬੈਠ ਕੇ ਨਾਮ ਜਪ ਰਹੀ ਹੈ, ਪਰ ਉਹ ਨਾਮ ਜਪਣ ਵਾਲੀ ਸੰਗਤ ਦੇ ਉੱਤੇ ਐਵੇਂ ਦੇ ਸ਼ੈੱਲ ਸਿੱਟੇ ਜਾ ਰਹੇ ਨੇ, ਜਿਹੜਾ ਧੂੰਆਂ ਜਿਹੜਾ ਬਹੁਤ ਗੰਦਾ ਕੈਮੀਕਲ ਇਹਦੇ ਵਿੱਚ ਪਾਇਆ ਹੁੰਦਾ ਉਹ ਨਿਕਲਦਾ ਤੇ ਬਹੁਤ ਜਿਹੜਾ ਅੱਖਾਂ ਨੂੰ ਪੈਂਦਾ, ਨੱਕਾਂ ਨੂੰ ਪੈਂਦਾ। ਸਾਹਮਣੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਹੋਇਆ। ਸਾਨੂੰ ਪਹਿਲਾਂ ਹਜੇ ਪੰਦਰਾਂ ਨਹੀਂ ਭੁੱਲਦਾ, ਦੋ ਹਜ਼ਾਰ ਪੰਦਰਾਂ ਬਰਗਾੜੀ ਦੇ ਵਿੱਚ ਕੀ ਕੁਝ ਹੋਇਆ ਸੀਗਾ, ਪਰ ਉਸ ਦੇ ਨਾਲ ਹੀ ਹੋਏ ਚੱਲਦੇ ਹੋਏ ਮਹਾਰਾਜ ਦਾ ਪੰਡਾਲ ਹੈ, ਪੰਡਾਲ ਦੇ ਨਾਲ ਹੀ ਜਿਹੜਾ ਹੈ ਜਿਸ ਤਰੀਕੇ ਦੇ ਨਾਲ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਤੁਸੀਂ ਤਸਵੀਰ ਦੇਖੋ, ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਹੋਇਆ, ਸੰਗਤ ਜਾਪ ਕਰ ਰਹੀ ਹੈ, ਜਾਪ ਕਰਦਿਆਂ ਦੇ ਨਾਲ ਹੀ ਇਹ ਗੋਲਾਬਾਰੀ ਜਿਹੜੀ ਕੀਤੀ ਜਾ ਰਹੀ ਹੈ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਸੰਗਤ ਤੁਸੀਂ ਤੁਸੀਂ ਸੁਣ ਸਕਦੇ ਹੋ, ਮੈਂ ਕੁਛ ਨਹੀਂ ਕਹਾਂਗਾ ਕਿ ਸੰਗਤ ਕੀ ਜਪ ਰਹੀ ਹੈ, ਕਿਹਦਾ ਜਾਪ ਹੋ ਰਿਹਾ। ਇੱਥੋਂ ਤੱਕ ਆਏ ਨੇ। ਆਹ ਦੇਖੋ, ਇਹ ਤਸਵੀਰ ਹੈ ਪ੍ਰਸ਼ਾਸਨ ਦੀ ਕਿ ਕਿਸ ਤਰੀਕੇ ਦੇ ਨਾਲ ਕਿੱਡੀ ਗਿਰੀ ਹੋਈ ਹਰਕਤ।
ਮਹਾਰਾਜ ਦੇ ਪ੍ਰਕਾਸ਼ ਦੇ ਕੋਲ ਵੀ ਹੈ ਜੀ ਅੰਦਰ, ਮਹਾਰਾਜ ਦੇ ਪ੍ਰਕਾਸ਼ ਦੇ ਕੋਲ ਵੀ ਅੰਦਰ ਵੀ ਹੈ।
ਅੰਦਰ ਵੀ ਨੇ।
ਹਾਂ।
ਅੰਦਰ ਤੱਕ ਪਹੁੰਚਿਆ ਧੂੰਆਂ ਸਾਰਾ?
ਬਿਲਕੁਲ ਜੀ ਬਿਲਕੁਲ, ਸਾਰਾ ਜਥਾ ਉਰੇ ਬੜਾ ਪਰੇਸ਼ਾਨ ਹੈ, ਬਹੁਤ ਦੁਖੀ ਹੈ।
ਹੂੰ
ਇਹ ਤਾਂ ਬਸ ਏਕਤਾ ਬਰਦਾਸ਼ਤ ਕਰਨ ਹੀ ਆਏ ਸੀ ਜੀ ਵੀ ਚਲੋ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ।
ਹੂੰ ਹੂੰ
ਕੋਈ ਇਹਨਾਂ ਦੇ ਕੋਈ ਸ਼ਰਾਰਤੀ ਤੱਤਵ, ਇੱਕ ਅੱਧਾ ਪੱਥਰ ਇੱਧਰ ਤੋਂ ਉੱਧਰ ਵੱਜਿਆ, ਉਹਨਾਂ ਨੇ ਸਾਰੀ ਜਨਤਾ ਪਰੇਸ਼ਾਨ ਕਰਤੀ।
ਓਕੇ, ਤਾਂ ਸ਼ਰਾਰਤੀ ਅਨਸਰ ਕਹਿੰਦੇ ਆ ਇਸ ਤਰੀਕੇ ਦੇ ਨਾਲ।
ਹੂੰ।
ਪਰ ਮੈਂ ਹੁਣ ਸਾਹਮਣੇ ਜਾਪ ਸੁਣਾਵਾਂਗਾ ਕਿ ਜਾਪ ਤੁਸੀਂ ਸੁਣੋ, ਇਹ ਉਹੀ ਜਾਪ ਹੈ ਪ੍ਰਸ਼ਾਸਨ ਜਿਹੜਾ। ਇੱਧਰ ਹਰੀਸ਼, ਹਰੀਸ਼ ਅੱਗੇ ਵੱਲ ਨੂੰ ਆ ਜਾਓ।
ਆ ਜਾ ਬਈ, ਆ ਜਾ।
ਪੰਜਾਬ ਪੁਲਿਸ ਹੈ, ਡੀਐਸਪੀ ਬੱਲ, ਐਸਪੀ ਅਟਵਾਲ ਜਿਹੜੇ ਨੇ ਉਹ ਇਸ ਥਾਂ ਦੇ ਉੱਤੇ ਪਹੁੰਚੇ ਨੇ ਤੇ ਐਸਪੀ ਅਟਵਾਲ ਨੇ। ਅਟਵਾਲ ਸਰ, ਇਹ ਸ਼ੈੱਲ ਚਲਾਏ ਗਏ ਨੇ, ਤੁਸੀਂ ਇਹਨਾਂ ਦਾ ਕੁਝ ਦੱਸੋਗੇ ਕਿ ਇਹ ਸ਼ੈੱਲ ਕਿਉਂ ਚਲਾਏ ਜਾ ਰਹੇ ਨੇ?
ਪੁੱਛ ਰਹੇ ਪੁੱਛ ਰਹੇ ਆ ਜੀ, ਅਜੇ ਦੋ ਮਿੰਟ ਦਿਓ, ਪਹਿਲਾਂ ਵੈਰੀਫਾਈ ਕਰਨ ਦਿਓ ਜੀ।
ਹੂੰ ਪੰਜਾਬ ਦੀ ਹੱਦ ਹੈ। ਸਰ ਕਹਿੰਦੇ ਵੈਰੀਫਾਈਡ ਕਰਨ ਦਿਓ ਫਿਰ ਦੱਸਾਂਗੇ, ਪਰ ਇਹ ਸ਼ੈੱਲ ਚੱਲੇ ਗਏ ਨੇ, ਇਹ ਸ਼ੈੱਲ ਇੱਥੋਂ ਤੱਕ ਪਹੁੰਚੇ ਨੇ, ਕਿਉਂ ਪਹੁੰਚੇ ਨੇ? ਪੰਜਾਬ ਪੁਲਿਸ ਇੱਥੇ ਪਹੁੰਚੀ ਹੈ, ਪੰਜਾਬ ਦੀ ਹੱਦ ਹੈ, ਪੰਜਾਬ ਦੀ ਹੱਦ ਦੇ ਵਿੱਚ ਇਹ ਸ਼ੈੱਲ ਚੱਲੇ ਨੇ। ਤਾਂ ਇਹ ਤਸਵੀਰ ਹੈ, ਡੀਐਸਪੀ ਬੱਲ ਨੇ ਤੇ ਉਹ ਵੀ ਇੱਥੇ ਸਾਰੇ ਦੇਖ ਰਹੇ ਨੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਸ ਪਾਸੇ ਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਹੋਇਆ। ਬਿਲਕੁਲ ਇੱਥੋਂ ਤੁਸੀਂ ਹਰੀਸ਼ ਨੂੰ ਕਹੂੰਗਾ ਮੈਂ ਕਿ ਆਹ ਥਾਂ ਦਿਖਾ ਦਿਓ, ਇੱਥੋਂ ਅੰਦਰ ਨੂੰ। ਇੱਥੇ ਅੱਖਾਂ ਦੇ ਵਿੱਚ ਧੂੰਆਂ ਬਹੁਤ ਪੈ ਰਿਹਾ, ਸੰਗਤ ਪੰਡਾਲ 'ਚ ਬੈਠੀ ਆ, ਉਹਨਾਂ ਦੇ ਅੱਖਾਂ ਦੇ ਵਿੱਚ ਵੀ ਧੂੰਆਂ ਪੈ ਰਿਹਾ। ਇੱਥੇ ਸਾਹਮਣੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ ਆ। ਅਧਿਕਾਰੀ ਨੇ ਉਹ ਜਾ ਕੇ ਗੱਲਬਾਤ ਕਰਨਗੇ ਕਿ ਇਹ ਸ਼ੈੱਲ ਕਿਉਂ ਚਲਾਏ ਗਏ ਨੇ, ਕਿਉਂ ਇਹ ਤਸਵੀਰ ਹੈ, ਕਿਉਂਕਿ ਇਹ ਸ਼ੰਭੂ ਬਾਰਡਰ ਦੇ ਉੱਤੇ ਸਾਨੂੰ ਚੱਲਦੇ ਦਿਖੇ। ਪਰ ਪੰਜਾਬ ਸਰਕਾਰ ਨੂੰ ਸਵਾਲ ਸੀਗੇ ਕਿ ਤੁਹਾਡੀ ਹੱਦ ਦੇ ਵਿੱਚ ਇਹ ਗ੍ਰਨੇਡ ਚੱਲ ਰਹੇ ਨੇ, ਇਹ ਜਿਹੜੇ ਅਥਰੂ ਗੈਸ ਦੇ ਗੋਲੇ ਚੱਲ ਰਹੇ ਨੇ, ਤੁਸੀਂ ਜਵਾਬ ਕਿਉਂ ਨਹੀਂ ਦੇ ਰਹੇ? ਪਰ ਅੱਜ ਚੰਡੀਗੜ੍ਹ ਸੰਗਤ ਬੈਠੀ ਹੋਈ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ, ਉੱਥੇ ਇਹ ਚੱਲੇ ਨੇ, ਬਿਲਕੁਲ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ ਆ, ਬਹੁਤ ਚੱਲੇ ਨੇ।
ਬਿਲਕੁਲ, ਕੀ ਲੱਗਦਾ ਕਿ ਬਿਲਕੁਲ ਜਮਾ ਨਾਲ ਜਿਸ ਤਰੀਕੇ ਦੇ ਨਾਲ ਇੱਕ ਨਹੀਂ ਘੱਟੋ ਘੱਟ ਕਿੰਨੇ ਤੁਸੀਂ ਦੇਖ ਸਕਦੇ ਹੋ?
ਪਰ ਹੁਣ ਪੰਜਾਬ ਪੁਲਿਸ ਗਈ ਹੈ ਕਿ ਅਸੀਂ ਪਤਾ ਕਰਦੇ ਹਾਂ। ਤੁਸੀਂ ਪਤਾ ਕੀ ਕਰੋਗੇ?
ਹਾਂ, ਇਹ ਇਹ
ਇੱਥੇ ਗੁਰੂ ਮਹਾਰਾਜ ਦੀ ਬੇਅਦਬੀ ਹੋ ਰਹੀ ਹੈ, ਤੁਸੀਂ ਚੁੱਪ ਕਰਕੇ ਦੇਖ ਰਹੇ ਹੋ, ਇਹ ਬਹੁਤ ਵੱਡੀ ਗੱਲ ਹੈ।
ਹੂੰ
ਇਹ ਉਹ ਕਹਿੰਦੇ ਹਜੀ ਅਸੀਂ ਇਨਕੁਆਇਰੀ ਕਰਾਂਗੇ, ਜਾਂਚ ਕਰਾਂਗੇ, ਫਿਰ ਦੱਸਾਂਗੇ।
ਨਹੀਂ, ਇਹ ਤੋਂ ਵੱਧ ਕੋਈ ਇਨਕੁਆਇਰੀ ਹੋ ਸਕਦੀ ਹੈ?
ਇਸ ਤੋਂ ਬਾਅਦ ਕੀ ਆਈ? ਇਹ ਪੰਜਾਬ ਦੀ ਹੱਦ ਦੇ ਵਿੱਚ ਚੱਲਿਆ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਚੱਲਿਆ,
ਕਿੰਨੀਆਂ ਵੀਡੀਓ ਨੇ? ਹਾਂ, ਦੋ ਬੱਚੇ ਵੀ ਜਿਹੜੇ ਹੈਗੇ ਨੇ ਉਹਨਾਂ ਦਾ ਜਿਹੜਾ ਸਾਹ ਰੁਕਣ ਕਾਰਨ ਉਹ ਬੇਹੋਸ਼ੀ ਹਾਲਤ ਦੇ ਵਿੱਚ, ਉਹ ਨਿੱਕੇ ਨਿੱਕੇ ਬੱਚੇ ਨੇ, ਇੱਕ ਦਸ ਗਿਆਰਾਂ ਸਾਲ ਦੇ।
ਉਹ ਬੇਹੋਸ਼ ਹੋ ਗਏ ਨੇ। ਬਹੁਤ ਬਹੁਤ ਬੱਚੇ ਨੇ ਜਿਨ੍ਹਾਂ ਦੇ ਬੇਹੋਸ਼ ਹੋਏ ਨੇ। ਪਰ ਇਹ ਬਹੁਤ ਵੱਡੀ ਨਾਕਾਮੀ ਹੈ ਪ੍ਰਸ਼ਾਸਨ ਦੀ, ਚੰਡੀਗੜ੍ਹ ਪ੍ਰਸ਼ਾਸਨ ਦੀ, ਮੋਹਾਲੀ ਪ੍ਰਸ਼ਾਸਨ ਦੀ ਕਿ ਇਹੋ ਜਿਹੇ ਅਥਰੂ ਗੈਸ ਦੇ ਗੋਲੇ ਇੱਥੇ ਪਹੁੰਚੇ ਨੇ।
ਬਿਲਕੁਲ, ਕੀ ਲੱਗਦਾ ਕਿ ਉਸੇ ਤਰੀਕੇ ਦੇ ਨਾਲ ਕਿ ਜਿਹੜਾ ਇਤਿਹਾਸ ਆ ਫੇਰ ਨਾ ਦੁਹਰਾਇਆ ਜਾਵੇ?
ਇਹ ਦੁਹਰਾਇਆ ਜਾ ਰਿਹਾ, ਸਾਨੂੰ ਦੋ ਹਜ਼ਾਰ ਪੰਦਰਾਂ ਬਰਗਾੜੀ ਚੇਤੇ ਕਰਵਾਇਆ ਜਾ ਰਿਹਾ ਕਿ ਤੁਹਾਡੇ ਉੱਤੇ ਪਹਿਲਾਂ ਗੋਲੀਆਂ ਚੱਲਣ ਲੱਗੀਆਂ, ਇਹ ਕੁਝ ਵੀ ਨਹੀਂ ਹੈਗਾ।
ਹੂੰ ਇਹਦਾ ਮਤਲਬ ਵੀ ਸਾਡੇ ਕੋਈ ਇੱਧਰ ਆ ਕੇ ਸਾਨੂੰ ਗੋਲੀਆਂ ਮਾਰਦੇ, ਸਾਡੇ ਕੋਲ ਇੱਥੋਂ ਗਏ ਤੇ।
ਬਾਅਦ ਚ ਪੰਜਾਬ ਪੁਲਿਸ, ਪੰਜਾਬ ਸਰਕਾਰ ਇਨਕੁਆਇਰੀ ਕਰੇਗੀ ਕਿ ਗੋਲੀ ਚੱਲੀ ਹੈ ਕਿ ਨਹੀਂ ਚੱਲੀ।
ਹੂੰ ਹਾਂ
ਪਹਿਲਾਂ ਚੱਲ ਜੇਗੀ, ਉਦੋਂ ਬਾਅਦ ਇਨਕੁਆਇਰੀ ਕਰਨਗੇ ਕਿ ਚੱਲੀ ਹੈ ਕਿ ਨਹੀਂ ਚੱਲੀ। ਹੁਣ ਦੇਖਦੇ ਆ ਕਿ ਪ੍ਰਸ਼ਾਸਨ ਕੀ ਕਹਿ ਰਿਹਾ। ਜਿਸ ਤਰੀਕੇ ਦੇ ਨਾਲ ਇਹ ਸਾਰੀ ਤਸਵੀਰ ਹੈ, ਇੱਕ ਵਾਰੀ ਮੈਂ ਫਿਰ ਦਿਖਾ ਦੇਵਾਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਕਿ ਪੰਜਾਬ ਦਾ ਚੰਡੀਗੜ੍ਹ ਹੈ, ਤੁਸੀਂ ਇਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਉੱਤੇ ਧੱਕਾ ਨਹੀਂ ਕਰ ਸਕਦੇ ਜਿਸ ਤਰੀਕੇ ਨਾਲ ਚੀਜ਼ ਹੋਈ ਹੈ।
ਇਹ ਤਸਵੀਰਾਂ ਨੇ ਬਿਲਕੁਲ ਚੰਡੀਗੜ੍ਹ ਪ੍ਰਸ਼ਾਸਨ ਮੰਨਿਓ ਕਿ ਪਹਿਲਾਂ ਪਾਣੀ ਦੀਆਂ ਜਿਹੜੀਆਂ ਬਛਾੜਾਂ ਨੇ ਉਹ ਛੱਡੀਆਂ ਗਈਆਂ, ਉਸ ਤੋਂ ਬਾਅਦ ਅੱਥਰੂ ਗੈਸ ਦੇ ਜਿਹੜੇ ਗੋਲੇ ਨੇ ਉਹ ਛੱਡੇ ਗਏ ਨੇ ਤੇ
ਅਥਰੂ ਗੈਸ ਦੇ ਗੋਲੇ ਛੱਡੇ ਗਏ ਨੇ।
ਤੇ ਤਸਵੀਰ ਹੈ,
ਅ, ਇੱਕ ਵਾਰ ਜਗਸੀਰ, ਮੈਂ ਇੱਕ ਤਸਵੀਰ ਦਿਖਾਉਣੀ ਚਾਹਾਂਗਾ। ਅ, ਬਾਈ ਇੱਕ ਮਿੰਟ। ਅ, ਇਹ ਜਿਹੜੇ ਸ਼ੈਲਿੰਗ ਕੀਤੀ ਗਈ ਆ ਤੇ ਇਹ ਅਥਰੂ ਗੈਸ ਦੇ ਗੋਲੇ ਜਿਹੜੇ ਇਹ ਫਿਲਹਾਲ ਜਿੰਦਾ ਵਾ, ਜਾਨੀ ਇਹ ਚੱਲਿਆ ਨਹੀਂ ਆ, ਪਰ ਇਹਨਾਂ ਨੂੰ ਅੱਧਾ ਧਰਨਾਕਾਰੀਆਂ ਨੂੰ ਮਿਲ ਗਿਆ।
ਚੱਲ ਨਾ ਜਾਵੇ ਉੱਪਰੋਂ ਉੱਪਰ, ਇਹ ਹਜੇ ਨਹੀਂ ਚੱਲਿਆ। ਬਿਲਕੁਲ ਬਿਲਕੁਲ, ਇਹ
ਇਹ ਚੱਲਿਆ ਨਹੀਂ ਆ, ਪਰ ਇਹ ਜਿੰਦਾ ਜਿਹੜਾ ਕਾ- ਅ, ਜਿਹੜਾ ਸ਼ੈਲਿੰਗ ਮਿਲੀ ਆ।
ਹੂੰ
ਅ, ਅੱਗੇ ਗੁਰੂ ਗ੍ਰੰਥ ਸਾਹਿਬ ਦਾ ਇੱਥੇ ਜਿਹੜਾ ਵਾ ਪ੍ਰਕਾਸ਼ ਵੀ ਆ ਤੇ ਉਸ ਤੋਂ ਬਾਅਦ ਪੁਲਿਸ ਨਾਲ ਜਦ ਪੰਜਾਬ ਪੁਲਿਸ ਨਾਲ ਗੱਲਬਾਤ ਹੋਈ ਹੈ ਤਾਂ ਉਹ ਕਹਿ ਰਹੇ ਕਿ ਅਸੀਂ ਗੱਲਬਾਤ ਕਰਨ ਲਈ ਪਹੁੰਚੇ ਆ। ਕੀ ਸਿੱਟਾ ਨਿਕਲਦਾ ਫਿਲਹਾਲ ਇਹ ਦੇਖੋ ਦੇਖਣ ਵਾਲਾ ਹੋਊਗਾ।
ਬਿਲਕੁਲ, ਇਹ ਕਿਸੇ ਵੇਲੇ ਵੀ ਚੱਲ ਸਕਦਾ। ਮੈਂ ਵਾਰੀ-ਵਾਰੀ ਕਹਿ ਰਿਹਾ, ਇਹ ਕਿਸੇ ਵੇਲੇ ਵੀ ਚੱਲ ਸਕਦਾ, ਸਾਡੇ ਹੱਥ ਦੇ ਵਿੱਚ ਵੀ ਚੱਲ ਸਕਦਾ, ਕਿਉਂਕਿ ਜਿਵੇਂ ਪ੍ਰਸ਼ਾਸਨ ਨੇ ਉਧਰੋਂ ਸਿੱਟਿਆ, ਜਿਵੇਂ ਚਲਾਇਆ ਤੇ ਇਹ ਇੱਥੋਂ ਤੱਕ ਪਹੁੰਚਿਆ ਤੇ ਇਸ ਦੇ ਵਿੱਚੋਂ ਕੈਮੀਕਲ ਨਿਕਲਣਾ ਹੈ ਤਾਂ ਬਹੁਤ ਖਤਰਨਾਕ ਹੁੰਦਾ ਹੈ ਜਿਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਹੋਈਆਂ ਨੇ। ਪਰ ਹੁਣ ਐਸਪੀ ਅਟਵਾਲ ਜੀ ਗਏ ਹੋਏ ਨੇ, ਡੀਐਸਪੀ ਐਚਐਸ ਬਲ ਜੀ ਗਏ ਹੋਏ ਨੇ, ਉਹ ਛਾਣਬੀਨ ਕਰ ਰਹੇ ਨੇ ਕਿ ਅਸੀਂ ਦੱਸਦੇ ਹਾਂ ਥੋੜੇ ਟਾਈਮ ਤੱਕ। ਤਹਿਸੀਲਦਾਰ ਸਾਹਿਬ ਪਹੁੰਚੇ ਨੇ। ਤਹਿਸੀਲਦਾਰ ਸਾਹਿਬ, ਜਿਸ ਤਰੀਕੇ ਨਾਲ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ, ਸ਼ੈੱਲ ਆ ਰਹੇ ਨੇ, ਪ੍ਰਸ਼ਾਸਨ ਇਸ ਚੀਜ਼ ਨੂੰ ਕਿਵੇਂ ਦੇਖੇਗਾ, ਕੀ ਗੱਲਬਾਤ ਕਰੇਗਾ, ਕਿਉਂ ਇਹ ਅਥਰੂ ਗੈਸ ਦੇ ਗੋਲੇ ਪੰਜਾਬ ਦੀ ਹੱਦ ਸਿੱਟੇ ਜਾ ਰਹੇ ਨੇ, ਕੀ ਗੱਲ ਹੋਏਗੀ ਇਸ ਦੇ ਵਿੱਚ?
ਬਈ ਚੱਲ ਰਹੀ ਗੱਲ, ਚੱਲ ਰਹੀ ਹੁਣ ਹੁਣੇ ਬਰੀਫ, ਹੁਣੇ ਤੁਹਾਨੂੰ ਦੱਸ ਦਾਂਗੇ ਥੋੜੇ ਥੋੜੇ।
ਕਿਉਂਕਿ ਪਹਿਲਾਂ ਵੀ ਅਜਿਹੀਆਂ ਬਹੁਤ ਘਟਨਾਵਾਂ ਹੋ ਚੁੱਕੀਆਂ ਨੇ। ਇਹ ਇਹ ਤੁਸੀਂ ਮੰਨਦੇ ਹੋ ਕਿ ਇੱਥੇ ਸਿੱਟਿਆ ਗਿਆ, ਇਸ ਦਾ ਜਵਾਬਦੇਹੀ ਬਣਦੀ ਹੈ?
ਭਾਜੀ ਹੁਣ ਦੇਖ ਉਹੀ ਦੇਖ ਰਹੇ ਹਾਂ, ਹੁਣੇ ਤੁਹਾਨੂੰ ਬਰੀਫ ਕਰ ਦਾਂਗੇ ਸਾਰਾ, ਥੋੜਾ ਟਾਈਮ ਦਿਓ ਸਾਨੂੰ।
ਹੂੰ ਬਿਲਕੁਲ, ਇਹ ਤਹਿਸੀਲਦਾਰ ਸਾਹਿਬ ਨੇ ਕਹਿੰਦੇ ਗੱਲਬਾਤ ਚੱਲ ਰਹੀ ਹੈ, ਉਸ ਤੋਂ ਬਾਅਦ ਅਸੀਂ ਤੁਹਾਨੂੰ ਦੱਸਾਂਗੇ ਕਿ ਕੀ ਹੈ, ਪਰ ਹੁਣ ਗੱਲਬਾਤ ਕੀ ਨਿਕਲਦੀ ਹੈ ਥੋੜੇ ਟਾਈਮ ਦੇ ਵਿੱਚ ਤੁਹਾਨੂੰ ਦੱਸਦੇ ਹਾਂ।